ਸਤਿ ਸ਼੍ਰੀ ਅਕਾਲ ਦੋਸਤੋ, ਟਰੈਕਟਰ ਵਾਲੀ ਕੁੜੀ ਗੁਰਮਨਜੋਤ ਕੌਰ, ਜੋ ਕਿ Uppal Farm ਦੇ ਨਾਂ ਤੇ ਇੱਕ ਸੋਸ਼ਲ ਮੀਡੀਆ ਤੇ ਅਕਾਊਂਟਸ ਚਲਾਉਂਦੀ ਸੀ, ਟਰੈਕਟਰ ਦੀਆਂ ਵੀਡੀਓਜ਼ ਪਾਉਂਦੀ ਸੀ, ਉਸ ਦਾ ਜੋ ਵਿਵਾਦ ਚੱਲ ਰਿਹਾ ਹੈ ਪ੍ਰਭ ਨਾਂ ਦੇ ਮੁੰਡੇ ਦੇ ਨਾਲ, ਉਸ ਮਾਮਲੇ ਦੇ ਵਿੱਚ ਅੱਜ ਮਹਿਲਾ ਕਮਿਸ਼ਨ ਵੱਲੋਂ ਸੋ ਮੋਟੋ ਲਏ ਜਾਣ ਤੋਂ ਬਾਅਦ ਹੁਣ ਐਸਐਸਪੀ ਨੇ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕੀਤੇ ਨੇ ਤੇ ਸੰਬੰਧਿਤ ਮਾਮਲੇ ਤੇ ਕੁਝ ਅਹਿਮ ਜਾਣਕਾਰੀ ਸਾਂਝੀ ਕੀਤੀ ਹੈ। ਜਾਂਚ ਦੇ ਵਿੱਚ ਜੋ ਖੁਲਾਸੇ ਹੋਏ ਨੇ ਉਸ ਬਾਰੇ ਦੱਸਿਆ ਹੈ। ਕੀ ਹੈ ਪੂਰਾ ਮਾਮਲਾ, ਆਓ ਦੇਖੋ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਐਸਐਸਪੀ ਨੇ ਤੇ ਸੰਬੰਧਿਤ ਜੋ ਜਾਂਚ ਅਧਿਕਾਰੀ ਹੈ ਉਸ ਨੇ ਕੀ ਦੱਸਿਆ ਹੈ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab TV ਨੂੰ ਸਬਸਕ੍ਰਾਈਬ ਕਰ ਲੈਣਾ।
ਇੱਕ ਲੜਕੀ ਦੀ ਜਿਹੜੀ ਵੀਡੀਓ ਹੈ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਜਿਹੜੀਆਂ ਅਸ਼ਲੀਲ ਜਿਹੜੀਆਂ ਤਸਵੀਰਾਂ ਨੇ ਉਹਦੇ ਵਿੱਚ ਵਾਇਰਲ ਹੋਈਆਂ। ਇਹ ਜਿਹੜੀ ਲੜਕੀ ਹੈਗੀ ਸੀ, ਇਹਦੇ ਵੱਲੋਂ ਇੱਕ ਕੰਪਲੇਂਟ ਸਾਡੇ ਕੋਲ ਦਾਇਰ ਕੀਤੀ ਗਈ ਸੀ, ਜਿਸ ਦੀ ਪੜਤਾਲ ਵਾਸਤੇ ਸਾਡੇ ਜਿਹੜੀ ਡਿਊਟੀ ਲਗਾਈ ਗਈ, ਸਾਡੇ ਐਸਪੀ ਮਨਜੀਤ ਕੌਰ ਜਿਹੜੇ ਮੇਰੇ ਨਾਲ ਬੈਠੇ ਹਨ, ਐਸਪੀ ਪੀਬੀਆਈ, ਇਹਨਾਂ ਦੀ ਡਿਊਟੀ ਲਾਈ ਸੀ ਕਿ ਇਹਦੀ ਜਿਹੜੀ ਹੈਗੀ ਆ ਪੜਤਾਲ ਕੀਤੀ ਜਾਵੇ, ਕਿਉਂਕਿ ਜਿਹੜੀ ਲੜਕੀ ਵੱਲੋਂ ਦਰਖਾਸਤ ਦੇ ਵਿੱਚ ਆਪਣਾ ਵਕੂਆ ਦੱਸਿਆ ਸੀ, ਵਕੂਆ 2024 ਦਾ ਸੀ, ਜਿਹੜਾ ਕਿ ਕਰੀਬ ਸਾਲ ਪੁਰਾਣਾ ਸੀ। ਇੱਕ ਸਾਲ ਪੁਰਾਣਾ ਵਕੂਆ ਹੋਣ ਕਰਕੇ ਉਹਦੀ ਜਿਹੜੀ ਹੈਗੀ ਪੜਤਾਲ ਜਿਹੜੀ ਕੀਤੀ ਗਈ ਤੇ ਪੜਤਾਲ ਦੇ ਵਿੱਚ ਜਿਹੜਾ ਹੈਗਾ ਜੋ ਅਸੀਂ ਪਾਇਆ ਗਿਆ ਕਿ ਉਹਦੇ ਵਿੱਚ ਜਿਹੜੀ ਲੜਕੀ ਹੈ ਉਹਦਾ ਜਦੋਂ ਸਾਲ ਕੁ ਪਹਿਲਾਂ ਇੱਕ ਲੜਕਾ ਜਿਹੜਾ ਹੈਗਾ ਸੀ ਉਹਦੇ ਨਾਲ ਅਭੀ ਜਿਹੜਾ ਪ੍ਰਭਜੀਤ ਲੜਕਾ ਸੀ ਉਹਦੇ ਨਾਲ ਉਹਦੀ ਸੋਸ਼ਲ ਮੀਡੀਆ ਦੇ ਉੱਪਰ ਜਾਣ ਪਹਿਚਾਣ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਭਜੀਤ ਉਹ ਆਪਣੇ ਇੱਕ ਉਸਦੇ ਦੋਸਤ ਸੀ ਇੱਕ ਮੁੰਡਾ, ਉਹਦੇ ਨਾਲ ਉਹਦੀ ਜਾਣ ਪਛਾਣ ਜਿਹੜੀ ਹੈਗੀ ਹੈ ਅੱਗੇ ਕਰਵਾਉਂਦਾ ਹੈਗਾ। ਦੋਨਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਹੈਗਾ ਮੇਲ ਜੋਲ ਜਿਹੜਾ ਹੋ ਜਾਂਦਾ ਹੈ। ਤਾਂ ਜਿਹੜੀ ਪ੍ਰਭਜੀਤ ਤੇ ਜਿਹੜਾ ਇਹ ਲੜਕੀ ਹੈਗੀ ਸੀ, ਇਹਨਾਂ ਦੇ ਆਪਸ ਦੇ ਵਿੱਚ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ, ਮਾਪਿਆਂ ਦੀ ਸਹਿਮਤੀ ਦੇ ਨਾਲ ਇਹਨਾਂ ਦੋਨਾਂ ਦਾ ਜਿਹੜਾ ਹੈਗਾ ਰਿਸ਼ਤਾ ਜਿਹੜਾ ਹੈਗਾ ਫਿਕਸ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਜਿਹੜੇ ਹੈਗਾ ਇਹ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਮਿਲਦੇ ਵਰਤਦੇ ਰਹਿੰਦੇ। ਹਰੇਕ ਫੰਕਸ਼ਨ ਦੇ ਉੱਪਰ ਇਹ ਇੱਕ ਦੂਜੇ ਫੰਕਸ਼ਨ ਦੇ ਵਿੱਚ ਵੀ ਜਾਂਦੇ ਸੀ, ਇਹਨਾਂ ਦੇ ਪਰਿਵਾਰ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ ਵਿਚਰਦੇ ਸੀ। ਪਰੰਤੂ ਲੜਕੀ ਵੱਲੋਂ ਜਿਹੜਾ ਦੋਸ਼ ਲਗਾਇਆ ਗਿਆ ਕਿ ਜਿਹੜਾ ਪ੍ਰਭਜੀਤ ਲੜਕਾ ਸੀ ਉਸਨੇ ਉਸਦੇ ਨਾਲ ਉਸ ਦੀ ਮਰਜ਼ੀ ਤੋਂ ਬਿਨਾਂ ਸਰੀਰਕ ਸੰਬੰਧ ਬਣਾਏ ਐਂਡ ਉਸ ਨੂੰ ਕਈ ਵਾਰ ਕੋਈ ਚੀਜ਼ ਜਿਹੜੀ ਹੈਗੀ ਨਸ਼ੀਲੀ ਚੀਜ਼ ਖਵਾ ਕੇ ਵੀ ਜਿਹੜੇ ਉਹਦੇ ਨਾਲ ਸੰਬੰਧ ਬਣਾਏ, ਜਿਸ ਦੇ ਵਿੱਚ ਜਿਹੜਾ ਉਹਦਾ ਦੋਸਤ ਸੀ ਇੰਦਰਜੋਤ, ਉਹਨੇ ਵੀ ਉਹਦੀ ਜਿਹੜੀ ਹੈਗੀ ਸਹਾਇਤਾ ਕਰਦਾ ਸੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿਸੇ ਅਗਲੇ ਓਕੇਜ਼ਨ ਦੇ ਉੱਤੇ ਇੰਦਰਜੋਤ ਨਾਲ ਵੀ ਉਹਦੇ ਜਿਹੜੇ ਹੈਗੇ ਨੇ ਸਰੀਰਕ ਸੰਬੰਧ ਜਿਹੜੇ ਹੈਗੇ ਲੜਕੀ ਵੱਲੋਂ ਬਣਾਉਣੇ ਪਏ।
ਬਟ ਲੜਕੀ ਵੱਲੋਂ ਜਿਹੜਾ ਐਲੀਗੇਸ਼ਨ ਸੀ ਕਿ ਇਹ ਸਾਰਾ ਕੁਝ ਡਰਾ ਧਮਕਾ ਕੇ ਜਾਂ ਨਸ਼ੇ ਦੇ ਜਿਹੜੇ ਹੈਗੇ ਪ੍ਰਭਾਵ ਦੇ ਥੱਲੇ ਉਹਦੇ ਨਾਲ ਉਹਦੀ ਮਰਜ਼ੀ ਤੋਂ ਬਿਨਾਂ ਜਿਹੜੇ ਕੰਸੈਂਟ ਜਿਹੜੀ ਸੀ ਉਹਦੀ ਲਈ ਗਈ, ਜਿਹੜੀ ਉਹਦੀ ਆਪਣੀ ਫ੍ਰੀ ਕੰਸੈਂਟ ਨਹੀਂ ਸੀ। ਇਹ ਸਾਰੇ ਤੱਥਾਂ ਦੀ ਜਦੋਂ ਪੜਤਾਲ ਕੀਤੀ ਗਈ ਤਾਂ ਪੜਤਾਲ ਦੇ ਵਿੱਚ ਇਹ ਸਾਰੀਆਂ ਗੱਲਾਂ ਸਾਹਮਣੇ ਆਉਣ ਦੇ, ਕਿਉਂਕਿ ਇਹ ਜਿਹੜੇ ਦੋਸ਼ ਉਹਨੇ ਲਗਾਏ ਸੀ ਲੜਕੀ ਨੇ, ਇਹ ਇੱਕ ਜਿਹੜੇ ਸੰਗੀਨ ਜਿਹੜੇ ਦੋਸ਼ ਸੀ, ਉਹਨਾਂ ਦੇ ਉੱਪਰ ਪੜਤਾਲੀਆ ਰਿਪੋਰਟ ਦੇ ਉੱਪਰ ਅਸੀਂ ਕਾਨੂੰਨੀ ਰਾਏ ਲਈ। ਕਾਨੂੰਨੀ ਰਾਏ ਲੈ ਕੇ ਜਿਹੜੀ ਹੈਗੀ ਆ ਜਿਹੜਾ ਮੁਕੱਦਮਾ ਨੰਬਰ 76 ਜਿਹੜਾ ਅਸੀਂ ਦਰਜ ਕੀਤਾ, ਜਿਹਦੇ ਵਿੱਚ BNS ਦੀ 65 ਸੈਕਸ਼ਨ 2 ਜਿਹੜੀ ਕਲੌਜ਼ ਹੈਗੀ ਹੈ, 351 ਜਿਹੜੀ ਇਹਦੀ ਕਲੌਜ਼ ਹੈਗੀ ਹੈ ਕਲੌਜ਼ 2 ਐਂਡ ਇਹਦੇ ਨਾਲ ਹੀ 61 ਕਲੌਜ਼ 2 ਐਂਡ 6 ਜਿਹੜੀ ਹੈਗੀ ਆ ਅੱਗੇ IT act ਦੀਆਂ ਜਿਹੜੀਆਂ ਧਾਰਾਵਾਂ ਨੇ 67, 68, 67 ਏ, ਇਹ ਜਿਹੜੀਆਂ ਧਾਰਾਵਾਂ ਨੇ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੀਆਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ, ਕਿਉਂਕਿ ਜਿਹੜੀ ਹੈਗੀ ਆ ਇਹ ਜਿਹੜੀ ਇਹਦੀਆਂ ਵੀਡੀਓ ਸੀ, ਜਿਹੜੀਆਂ ਵੀਡੀਓ ਇਹਦੀਆਂ ਬਣਾ ਕੇ ਇਹਨਾਂ ਵੱਲੋਂ ਵਾਇਰਲ ਕੀਤੀਆਂ ਗਈਆਂ ਸੀ, ਤਾਂ ਇਹ ਮੁਕੱਦਮਾ ਦਰਜ ਕਰ ਦਿੱਤਾ ਗਿਆ। ਜਿਹੜੇ ਦੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ, ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਪ੍ਰਭਜੀਤ ਸਿੰਘ ਹੈ, ਉਹਦੀ ਉਮਰ ਜਿਹੜੀ ਹੈ 18 ਸਾਲ, ਜਿਹੜਾ ਦੂਸਰਾ ਦੋਸ਼ੀ ਹੈ ਇੰਦਰਜੋਤ, ਉਹਦੀ ਉਮਰ ਜਿਹੜੀ ਹੈਗੀ ਆ 19 ਸਾਲ। ਤਾਂ ਦੋਨੇ ਜਿਹੜੇ ਹੈਗੇ ਨੇ ਖੇਤੀਬਾੜੀ ਦਾ ਜਿਹੜਾ ਕੰਮ ਕਰਦੇ ਨੇ ਤੇ ਜਿਹੜੀ ਲੜਕੀ ਹੈ ਇਹਦੀ ਉਮਰ ਜਿਹੜੀ ਹੈਗੀ ਹੈ 21 ਇਅਰ ਦੇ ਕਰੀਬ ਹੈਗੀ ਹੈ। ਤਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਕਰਕੇ ਜਿਹੜੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਕਾਫੀ ਵਾਇਰਲ ਹੋਈਆਂ ਨੇ ਵੀਡੀਓ। ਇਹਦੇ ਵਿੱਚ ਆਮ ਲੋਕਾਂ ਨੂੰ ਜਿਹੜੀ ਸਖਤ ਚੇਤਾਵਨੀ ਜਿਹੜੀ ਦਿੱਤੀ ਜਾ ਰਹੀ ਹੈ ਕਿ ਅਗਰ ਕੋਈ ਵਿਅਕਤੀ ਇਸ ਲੜਕੀ ਦੀਆਂ ਜਿਹੜੀਆਂ ਜਿਹੜੀਆਂ ਵੀਡੀਓਜ਼ ਵਾਇਰਲ ਹੋਈਆਂ ਨੇ ਅੱਗੇ ਸ਼ੇਅਰ ਕਰਦਾ ਹੈ ਜਾਂ ਇਸ ਕੰਟੈਂਟ ਨੂੰ ਆਪਣੇ ਫੋਨ ਦੇ ਵਿੱਚ ਰੱਖਦਾ, ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਸਖਤ ਕਾਰਵਾਈ ਜਿਹੜੀ ਹੈਗੀ ਹੈ ਲਿਆਂਦੀ ਜਾਵੇਗੀ।
ਸਰ, ਇਹ ਦੋਨੋਂ ਜਿਹੜੇ ਲੜਕੇ ਤੁਸੀਂ ਦੱਸੇ ਨੇ, ਪ੍ਰਭ ਤੇ ਇੰਦਰਜੋਤ, ਇਹ ਦੋਨੋਂ ਰਹਿਣ ਵਾਲੇ ਕਿੱਥੇ ਦੇ ਨੇ? ਉਸੇ ਏਰੀਆ ਦੇ ਨੇ?
ਜਿਹੜਾ ਪ੍ਰਭਜੀਤ ਸਿੰਘ ਹੈਗਾ ਉਹ ਸਿਟੀ ਨਕੋਦਰ ਏਰੀਆ ਦਾ ਰਹਿਣ ਵਾਲਾ ਹੈਗਾ। ਦੂਜਾ ਜਿਹੜਾ ਹੈਗਾ ਥਾਣਾ ਸ਼ਮਸ਼ੇਰ ਦੇ ਵਿੱਚ ਉਹਦਾ ਪਿੰਡ ਜਿਹੜਾ ਹੈਗਾ ਕੋਈ ਉੱਥੇ ਦਾ ਰਹਿਣ ਵਾਲਾ ਹੈਗਾ ਜਿਹੜਾ ਇੰਦਰਜੋਤ ਆ। ਤਾਂ ਇਹਨਾਂ ਦੀ ਜਿਸ ਤਰੀਕੇ ਮੈਂ ਤੁਹਾਨੂੰ ਦੱਸਿਆ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਪਹਿਲਾਂ ਪ੍ਰਭਜੀਤ ਸਿੰਘ ਨਾਲ ਜਾਣ ਪਛਾਣ ਹੋਈ ਸੀ, ਬਾਅਦ ਦੇ ਵਿੱਚ ਇਹਨਾਂ ਦੀ ਜਿਹੜੀ ਹੈਗੀ ਐਜ਼ ਅ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਫਿਆਂਸੀ ਦੇ ਤੌਰ ਤੇ ਵਿਚਰਦੇ ਸੀ, ਦੋਨਾਂ ਪਰਿਵਾਰਾਂ ਦਾ ਮੇਲ ਜੋਲ ਸੀ। ਬਟ ਇਹਦੇ ਜਿਹੜੇ ਲੜਕੀ ਨਾਲ ਇਹਨਾਂ ਦੇ ਸਰੀਰਕ ਸੰਬੰਧ ਜਿਹੜੇ ਹੈਗੇ ਨੇ ਉਹ ਉਸ ਨੂੰ ਕੋਈ ਨਸ਼ੀਲੀ ਵਸਤੂ ਦੇ ਕੇ ਤੇ ਉਹਦੀ ਮਰਜ਼ੀ ਤੋਂ ਬਿਨਾਂ ਬਣਾਉਣ ਦੇ ਜਿਹੜੇ ਦੋਸ਼ ਹੈਗੇ ਸੀ, ਜਿਹਨਾਂ ਦੀ ਜਿਹੜੀ ਹੈਗੀ ਆ ਪੜਤਾਲ ਜਿਹੜੀ ਕੀਤੀ ਗਈ ਤੇ ਉਹਦੇ ਆਧਾਰ ਦੇ ਉੱਤੇ ਮੁਕੱਦਮਾ ਅਸੀਂ ਆਲਰੇਡੀ ਦਰਜ ਕਰ ਚੁੱਕੇ ਹਾਂ।
ਸਰ, ਲੜਕੀ ਨੇ ਕਦੋਂ ਕੰਪਲੇਂਟ ਦਿੱਤੀ ਤੁਹਾਨੂੰ ਤੇ ਮਹਿਲਾ ਆਯੋਗ ਤੋਂ ਅੱਜ ਨੋਟਿਸ ਆਉਂਦਾ ਹੈ ਤੇ ਤੁਸੀਂ ਇੱਕਦਮ ਹੀ ਪੁਲਿਸ ਐਕਸ਼ਨ ਜਾਂਦੀ ਹੈ ਕੋਈ?
ਅੱਛਾ, ਵੀਡੀਓ ਕਿੰਨੇ ਵਾਇਰਲ ਕੀਤੀ ਹੈ?
ਨਹੀਂ, ਅਸੀਂ ਜਿਹੜੀ ਹੈਗੀ ਹੈ ਤੇ ਐਕਸ਼ਨ ਅਸੀਂ ਆਲਰੇਡੀ ਲੈ ਚੁੱਕੇ ਸੀ। ਇਹਦੇ ਵਿੱਚ ਜਿਹੜਾ ਹੈਗਾ ਅਸੀਂ ਪਹਿਲਾਂ ਹੀ ਜਿਹੜੀ ਪੜਤਾਲ ਮੁਕੰਮਲ ਕਰਕੇ ਕੱਲ੍ਹ ਜਿਹੜੀ ਹੈਗੀ ਹੈ ਅਸੀਂ ਆਪਣੀ ਰਿਪੋਰਟ ਫਾਈਨਲਾਈਜ਼ ਕਰ ਚੁੱਕੇ ਸੀ। ਉਹਦੇ ਆਧਾਰ ਦੇ ਉੱਤੇ ਕੰਪਲੇਂਟ ਜਿਹੜੀ ਹੈਗੀ ਹੈ ਤੀ ਜੁਲਾਈ, ਲਾਸਟ ਵੀਕ ਆਫ ਜੁਲਾਈ ਦੇ ਵਿੱਚ 27 28 ਤਰੀਕ ਦੇ ਲਾਗੇ ਦਿੱਤੀ ਸੀ।
ਲੜਕੀ ਨੇ ਕੰਪਲੇਂਟ ਕਦੋਂ ਦਿੱਤੀ?
ਵਿੱਚ ਵੀ ਕੰਪਲੇਂਟ ਹੈ ਇਸ ਲੜਕੀ
ਨਹੀਂ, ਉਹਦੀ ਜਿਹੜੀ ਕੰਪਲੇਂਟ ਸਾਡੇ ਕੋਲ ਇਸ ਮਸਲੇ ਨੂੰ ਲੈ ਕੇ ਜਿਹੜੀ ਹੈਗੀ ਹੈ, ਕੋਈ ਹੋਰ ਕੰਪਲੇਂਟ ਨਹੀਂ ਆਈ ਸੀ। ਇਹ ਜਿਹੜੀ ਕੰਪਲੇਂਟ ਆਈ, ਉਹਦੀ ਜਿਹੜੀ ਪੜਤਾਲ ਹੈਗੀ ਅਸੀਂ, ਕਿਉਂਕਿ ਇਹਦੇ ਵਿੱਚ ਇਹ ਹੁੰਦਾ ਕਿ ਜਦੋਂ ਕੋਈ ਵਕੂਆ ਬਹੁਤ ਜ਼ਿਆਦਾ ਪੁਰਾਣਾ ਹੋਵੇ, ਇੱਕ ਹੁੰਦਾ ਕਿ ਵਕੂਆ ਇਮੀਡੀਏਟਲੀ ਹੈਗਾ ਕਿ ਅੱਜ ਹੀ ਕਿਸੇ ਲੜਕੀ ਕੋਈ ਕੰਪਲੇਂਟ ਕਰਦੀ ਹੈ ਕਿ ਇਮੀਡੀਏਟਲੀ ਕੱਲ੍ਹ ਜਾਂ ਪਰਸੋਂ ਉਹਦੇ ਨਾਲ ਕੋਈ ਇਸ ਤਰ੍ਹਾਂ ਦਾ ਹੋਇਆ, ਕਿਉਂਕਿ ਇਹਦੇ ਵਿੱਚ ਵਕੂਆ ਪੁਰਾਣਾ ਹੋਣ ਕਰਕੇ ਜਿਹੜੀ ਪੜਤਾਲ ਜਿਹੜੀ ਹੈਗੀ ਹੈ ਕੀਤੀ ਗਈ। ਐਂਡ ਫਿਰ ਵੀ ਜਿਹੜਾ ਸਟੈਚੂਟਰੀ ਸਾਡਾ ਜਿਹੜਾ ਟਾਈਮ ਉਹਦੇ ਵਿੱਚ ਹੁੰਦਾ, ਉਹਦੇ ਵਿੱਚ ਅਸੀਂ ਕੰਪਲੀਟ ਕਰਕੇ ਜਿਹੜੀ ਹੈਗੀ ਐਕਸ਼ਨ ਸਾਡਾ ਮਾਨਯੋਗ ਜਿਹੜਾ ਮਹਿਲਾ ਕਮਿਸ਼ਨ ਹੈ, ਉਹਨਾਂ ਦੇ ਸੋ ਮੋਟੋ ਲੈਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਇਨਕੁਆਇਰੀ ਫਾਈਂਡਿੰਗ ਜਿਹੜੀ ਹੈਗੀ ਆਲਰੇਡੀ ਕੰਪਲੀਟ ਕਰ ਚੁੱਕੇ ਸੀ।
ਅੱਛਾ, ਇਹ ਵੀਡੀਓ ਜਿਹੜੀ ਹੈ ਉਹ ਵਾਇਰਲ
FIR ਕੱਲ੍ਹ ਦਰਜ ਹੋਈ ਕਿ ਅੱਜ ਹੋਈ
FIR ਕੱਲ੍ਹ ਅਸੀਂ ਜਿਹੜੀ ਹੈਗੀ ਰਿਕਮੈਂਡ ਕੀਤੀ ਸੀ, ਉਹਦੇ ਆਰਡਰ ਮੇਰੇ ਵੱਲੋਂ ਕੱਲ੍ਹ ਜਿਹੜੇ ਹੈਗੇ ਆ ਮਿਤੀ 19 ਨੂੰ ਜਿਹੜੇ ਹੈਗੇ ਨੇ ਆਰਡਰ ਕਰ ਦਿੱਤੇ ਗਏ ਸੀ, ਜਿਹੜੀ ਹੈਗੀ ਲੇਟ ਆਵਰਸ ਦੇ ਵਿੱਚ ਜਿਹੜੀ ਹੈਗੀ ਪ੍ਰੋਸੈਸ ਦੇ ਵਿੱਚ ਰਾਤ ਜਿਹੜੀ ਦਰਜ ਹੋਈ।
ਤੇ ਸਰ, ਇਹ ਵੀਡੀਓ ਜਿਹੜੀ ਹੈਗੀ ਹੈ, ਕੁਝ ਕਨਫਰਮ ਹੋ ਪਾਇਆ ਕਿ ਵਾਇਰਲ ਕਿਹਦੇ ਵੱਲੋਂ ਕੀਤੀ ਗਈ ਹੈ, ਪ੍ਰਭ ਵੱਲੋਂ ਜਾਂ ਇੰਦਰਜੋਤ ਦੇ ਵੱਲੋਂ?
ਜਿਹੜੀ ਦੇਖੋ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਅਸੀਂ ਜਿਹੜਾ ਇਹਨਾਂ ਦੇ, ਕਿਉਂਕਿ ਸਾਰਾ ਡਿਵਾਈਸ ਤੋਂ ਪਤਾ ਲੱਗਣਾ ਹੈਗਾ ਐਂਡ ਟੈਕਨੀਕਲ ਇਹਦਾ ਜਿਹੜਾ ਫੋਰੈਂਸਿਕ ਜਦੋਂ ਫੋਨ ਦੀ ਜਾਂਚ ਹੋਏਗੀ ਕਿ ਇਹ ਜਿਹੜੀ ਵੀਡੀਓ ਹੈ ਕਿ ਕਿਸ ਡਿਵਾਈਸ ਦੇ ਵਿੱਚ ਜਿਹੜੀ ਹੈਗੀ ਹੈ ਬਣੀ ਸੀ, ਕਿਸ ਡਿਵਾਈਸ ਦੇ ਵਿੱਚੋਂ ਅੱਗੇ ਜਿਹੜੀ ਸਰਕੂਲੇਟ ਕੀਤੀ ਗਈ ਹੈ, ਇਹਦੀ ਟਰਾਂਸਮਿਸ਼ਨ ਕੀਤੀ ਗਈ ਹੈ, ਉਹ ਸਾਰਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਐਂਡ ਉਹਦੇ ਵਿੱਚ ਜਿਹੜਾ ਅਸੀਂ ਅੱਗੇ ਆਫਟਰ ਇਨਕੁਆਰੀ, ਆਫਟਰ ਜਿਹੜੀ ਤਫਤੀਸ਼ ਦੇ ਵਿੱਚ ਜੋ ਸਾਰੇ ਤੱਥ ਆਉਣਗੇ, ਉਹਨਾਂ ਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ।
WhatsApp ਤੇ Snapchat ਦੀ ਚੈਟ ਵੀ ਸਰ ਸਾਹਮਣੇ ਆ ਰਹੀ ਹੈ। ਮਤਲਬ ਜਦੋਂ ਵੀਡੀਓਜ਼ ਦੇਖਦੇ ਆ ਸੋਸ਼ਲ ਮੀਡੀਆ ਤੇ, WhatsApp and Snapchat the chat ਵੀ ਜਿਹੜੀ ਸਾਹਮਣੇ ਆ ਰਹੀ ਹੈ, ਉਹਦੇ ਬਾਰੇ ਕੁਝ ਪਤਾ ਚੱਲਿਆ ਹਾਲੇ ਤੱਕ?
ਜੋ ਵੀ ਚੈਟ ਹੈ ਜਾਂ ਜੋ ਵੀ ਇਹਦਾ ਫੋਰੈਂਸਿਕ ਐਨਾਲਿਸਿਸ ਹੋਣਾ ਹੈਗਾ, ਕਿਉਂਕਿ ਉਹਦੇ ਵਿੱਚ ਅਥੈਂਟਿਸਿਟੀ ਜਾਂ ਜਿਹੜੀ ਇਨਫੋਰਮੇਸ਼ਨ ਹੈ ਕਿੰਨੀ ਕੁ ਜੈਨੂਅਨ ਹੈ, ਕਿ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਕਿਸੇ ਨੇ ਐਡਿਟ ਕੀਤੀ ਹੈ ਜਾਂ ਨਹੀਂ ਕੀਤੀ ਹੈ, ਉਹਦਾ ਓਰੀਜਨਲ ਸੋਰਸ ਆਫ ਜਿਹੜੀ ਇਨਫੋਰਮੇਸ਼ਨ ਦਾ ਡਿਵਾਈਸ ਦਾ ਕੀ ਹੈਗਾ, ਉਹਦੇ ਬੇਸ ਦੇ ਉੱਤੇ ਜਿਹੜੀ ਹੈਗੀ ਸਾਰੀ ਤੇ ਪਾਰਟ ਜਿਹੜੀ ਹੈਗੀ ਹੈ, ਕਿਉਂਕਿ ਸਾਡੇ ਕੋਲ ਸਟੈਚੂਟਰੀ ਪੀਰੀਅਡ ਹੈ ਕਿ from the registration of FIR in this case ਸਾਡੇ ਕੋਲੇ we are having 60 days to complete the investigation। ਤਾਂ 60 ਡੇਜ਼ ਸਾਡੇ ਕੋਲ ਹੈਗੇ ਹਨ ਐਂਡ ਇਸ ਟਾਈਮ ਦੇ ਅੰਦਰ ਜਿਹੜੀ ਹੈਗੀ ਅਸੀਂ ਤਫਤੀਸ਼ ਆਪਣੀ ਜਿਹੜੀ ਹੈਗੀ ਆ ਮੁਕੰਮਲ ਕਰਕੇ ਜਿਹੜਾ ਜੋ ਵੀ ਇਹਦੀ ਇੱਕ ਆਪਣੀ ਰਿਪੋਰਟ ਹੁੰਦੀ ਹੈ, ਪੁਲਿਸ ਫਾਈਨਲ ਰਿਪੋਰਟ ਜਿਹੜੀ ਹੈਗੀ ਸਾਡੀ, we will submit in the court।
ਹੈ? ਸਰ, ਇੱਕ ਸਵਾਲ ਹੈ ਕਿ ਇਹਦੇ ਵਿੱਚ ਲੜਕੀ ਦੀ ਏਜ ਕਿੰਨੀ ਸੀਗੀ ਜਦੋਂ ਫਸਟ ਟਾਈਮ ਇਹ ਸਾਰੀਆਂ ਚੀਜ਼ਾਂ ਹੋਈਆਂ? Then ਉਸ ਤੋਂ ਬਾਅਦ ਬਲੈਕਮੇਲਿੰਗ ਵਗੈਰਾ ਸ਼ੁਰੂ ਹੋਈ ਹੈ ਜਾਂ ਪ੍ਰਭਜੋਤ ਨੇ ਜਦੋਂ ਉਹਦੇ ਨਾਲ ਫਸਟ ਟਾਈਮ ਕੀਤਾ ਜਾਂ ਜੋ ਵੀ ਉਹਨੇ ਵੀਡੀਓ ਬਣਾਈ ਹੈ, then ਉਸ ਤੋਂ ਬਾਅਦ ਇੰਦਰਜੀਤ ਦੇ ਵਿੱਚ ਇਨਵੋਲਵਮੈਂਟ ਆਉਂਦੀ, ਥੋੜਾ ਇਹਨੂੰ ਇਲੈਬੋਰੇਟ ਕਰੋ।
ਜਿਹੜੀ ਏਜ ਵਾਲਾ ਜਿਹੜਾ ਫੈਕਟਰ ਹੈਗਾ, ਉਹ ਇਸ ਜਿਹੜਾ ਹੈਗਾ ਆਪਣੇ ਕੋਈ ਰੇਪ ਦਾ ਕੇਸ ਹੋਵੇ, ਉਹਦੇ ਵਿੱਚ ਜ਼ਿਆਦਾ ਮੈਟਰ ਨਹੀਂ ਕਰੂਗਾ।
ਤੇ ਜਦੋਂ
ਤਾਂ ਉਹਦੇ ਵਿੱਚ ਜਿਹੜੀ ਸਟੈਚੂਟਰੀ ਪ੍ਰੋਵੀਜ਼ਨਸ ਹੈਗੀਆਂ ਨੇ, ਇਸ ਐਕਟ ਦੇ ਤਹਿਤ ਹੈਗੀਆਂ ਨੇ ਕਿ ਬੇਸ਼ੱਕ ਏਜ ਉਹਦੀ ਕੋਈ ਵੀ ਹੋਵੇ, ਬਟ ਕੋਰਟ ਨੇ ਡਿਸਾਈਡ ਕਰਦਾ ਕਿ ਜੁਵੇਨਾਈਲ ਦੇ ਵਿੱਚ ਉਹਨੂੰ ਕੰਸੀਡਰ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ।
ਫਸਟ ਟਾਈਮ ਜਦੋਂ ਇਹ ਟੈਂਪਟੇਸ਼ਨ ਹੋਈ ਹੈ, then ਉਸ ਤੋਂ ਬਾਅਦ ਇੰਦਰਜੀਤ ਦੀ ਇਨਵੋਲਵਮੈਂਟ ਕਦੋਂ ਸ਼ੁਰੂ ਹੁੰਦੀ ਹੈ?
ਤਾਂ ਜੇ
ਕੋਈ ਬਲੈਕਮੇਲਿੰਗ ਤੋਂ ਵਗੈਰਾ ਸ਼ੁਰੂ ਹੁੰਦੀ ਹੈ?
ਇਹਨੇ ਜਿਹੜਾ ਐਪਲੀਕੇਸ਼ਨ ਦੇ ਵਿੱਚ ਜਿਹੜੇ ਨੇ ਤੱਥ ਦੱਸੇ ਕਿ 2024 ਦੇ ਦੱਸੇ, ਜਿਵੇਂ ਮੈਂ ਦੱਸਿਆ ਕਿ ਇਹਦੀ ਇਨਕੁਆਇਰੀ ਤਾਂ ਕਰਦੀ ਜਿਹੜੀ ਹੈਗੀ ਕੀਤੀ ਗਈ ਹੈਗੀ, ਪ੍ਰੀਲਿਮਿਨਰੀ ਮੁੱਢਲੀ ਇਨਕੁਆਇਰੀ ਕੀਤੀ ਗਈ, ਕਿਉਂਕਿ 2024 ਦੇ ਪੁਰਾਣਾ ਵਕੂਆ ਦੱਸਿਆ ਜਾ ਰਿਹਾ ਸੀ, ਤਾਂ 2024 ਦਾ ਦੱਸਿਆ। ਜਿਸ ਵਕਤ ਜਿਹੜਾ ਲੜਕੇ ਦੀ ਇੰਦਰ ਜਿਹੜਾ ਪ੍ਰਭਜੀਤ ਹੈਗਾ, ਇਹਦੀ ਉਮਰ ਉਦੋਂ 17 ਸਾਲ ਦੇ ਕਰੀਬ ਬਣਦੀ ਸੀ। ਜਿਹੜੀ ਲੜਕੀ ਆ ਉਹਦੀ ਜਿਹੜੀ ਹੈਗੀ ਆ 19 ਸਾਲ ਦੇ 20 ਸਾਲ ਦੇ ਕਰੀਬ ਸੀ।
ਇੱਕ ਜਿਹੜੀ ਐਕਸਟੋਰਸ਼ਨ ਦੀ ਗੱਲ ਸੀ, ਸਿਰਫ ਡਰਾਇਆ ਧਮਕਾਇਆ ਸਿਰਫ ਇਸੇ ਚੀਜ਼ਾਂ ਨੂੰ ਲੈ ਕੇ ਜਾਂਦਾ ਸੀਗਾ ਕਿ ਉਹਨਾਂ ਨਾਲ ਸੰਬੰਧ ਨਹੀਂ ਜਾਂ ਪੈਸੇ ਵਗੈਰਾ ਵੀ ਮੰਗੇ ਜਾਂਦੇ ਸੀ? ਕਿਉਂਕਿ ਦੋਨੋਂ I think YouTube ਤੇ ਫੇਮਸ ਨੇ ਜਾਂ ਕੁਝ ਇਸ ਤਰੀਕੇ ਨਾਲ।
ਨਹੀਂ, ਜਿਹੜੇ ਦੋਨੋਂ ਜਿਹੜੇ ਇਹਨਾਂ ਦੇ ਹੈਗੇ ਸੀ ਪ੍ਰਭਜੀਤ ਐਂਡ ਜਿਹੜੇ ਦੋਨੋਂ ਘਰੋਂ ਤੋਂ ਜਿਹੜੇ ਵੈਲ ਟੂ do families ਨੂੰ ਬਿਲੋਂਗ ਕਰਦੇ ਨੇ, ਕੋਈ ਪੈਸੇ ਦੀ ਐਕਸਟੋਰਸ਼ਨ ਵਾਲੀ ਜਿਹੜੀ ਗੱਲ ਇਸ ਤਰ੍ਹਾਂ ਦੀ ਹਾਲੇ ਸਾਹਮਣੇ ਨਹੀਂ ਆਈ। ਬਟ ਜਿਹੜੀਆਂ ਉਹ ਇਨੀਸ਼ੀਅਲਸ ਜੋ ਸਾਨੂੰ ਇਹਦੇ ਵਿੱਚ ਆਇਆ ਕਿ ਉਹ ਲੜਕੀ ਵੱਲੋਂ ਇਹ ਜਿਹੜੇ ਐਲੀਗੇਸ਼ਨ ਲਾਏ ਗਏ ਕਿ ਮੈਨੂੰ ਡਰਾ ਧਮਕਾ ਕੇ ਜਾਂ ਮੇਰੀ ਕੰਸੈਂਟ ਤੋਂ ਬਿਨਾਂ ਮੇਰੇ ਨਾਲ ਜਿਹੜੇ ਹੈਗੇ ਉਹ ਲੜਕੀ ਵੱਲੋਂ ਦੱਸਿਆ ਗਿਆ ਕਿ ਸਰੀਰਕ ਸੰਬੰਧ, ਉਹਨਾਂ ਤੱਥਾਂ ਦੀ ਅਸੀਂ ਜਾਂਚ ਕਰਕੇ ਪਰਚਾ ਦਿੱਤਾ। ਐਂਡ ਮੇਨਲੀ ਜਿਹੜਾ ਹੈਗਾ ਕਿ ਵੀਡੀਓ ਵਾਇਰਲਸ ਜਿਹੜੀਆਂ ਵਾਇਰਲ ਹੋਈਆਂ ਨੇ, ਉਸ ਤੋਂ ਬਾਅਦ ਜਦੋਂ ਇਹ ਮੈਟਰ ਲੜਕੀ ਵੱਲੋਂ ਉਠਾਇਆ ਗਿਆ ਐਂਡ ਜਿਹੜੇ ਸਾਡੇ ਨੋਟਿਸ ਦੇ ਵਿੱਚ ਹੈ।
ਲੜਕੀ ਨੇ ਦੱਸਿਆ ਕਿ ਉਹ ਕੋਈ ਅਲਕੋਹਲ ਸੀ ਜਾਂ ਕੋਈ ਹੋਰ ਕੋਈ ਸਿੰਥੈਟਿਕ ਡਰੱਗ, ਕੁਝ ਐਸਾ ਕੁਝ?
ਉਹ ਕੁਛ ਨਸ਼ੀਲੀ ਚੀਜ਼ ਜਿਵੇਂ ਕੋਕ ਦੇ ਵਿੱਚ ਕਹਿੰਦੇ ਕਿ ਮੈਨੂੰ ਜਿਹੜੀ ਦੇ ਦਿੱਤੀ, ਬਟ ਉਹ ਨਸ਼ੀਲੀ ਕਦੋਂ ਦੀ ਦਿੱਤੀ, ਕਿਉਂਕਿ ਪੁਰਾਣਾ ਵਕੂਆ, ਉਹਨੂੰ ਜਿਹੜਾ ਹੈਗਾ ਵੈਰੀਫਾਈ ਕਰਨ ਦੇ ਵਿੱਚ, ਇਨਵੈਸਟੀਗੇਟ ਦੇ ਕਰਨ ਦੇ ਵਿੱਚ ਜਿਹੜਾ ਹੈਗਾ ਟਾਈਮ ਲੱਗਦਾ।
ਜਿਵੇਂ ਤੁਸੀਂ ਕਿ IT act ਧਾਰਾ ਲਾਈਆਂ ਨੇ, ਰੇਪ ਦੀ ਧਾਰਾ ਵੀ ਤੁਸੀਂ ਕਹਿ ਰਹੇ ਸੀ, ਕਿਹੜੀ ਕਿਹੜੀ ਤੇ ਹੋਰ?
ਜਿਵੇਂ ਮੈਂ ਪਹਿਲਾਂ ਹੀ ਐਕਸਪਲੇਨ ਕਰ ਚੁੱਕਿਆ, ਜਿਹੜੀਆਂ ਜਿਹੜੀਆਂ ਨੇ ਰੇਪ ਦੀਆਂ ਸੈਕਸ਼ਨਸ ਤੇ ਜਿਹੜੀਆਂ IT act ਦੀਆਂ ਸੈਕਸ਼ਨਸ ਨੇ, ਮੈਂ ਪਹਿਲਾਂ ਦੱਸ ਚੁੱਕਿਆ। ਜਿਹੜੀ IT act ਦੀ ਹੈਗੀ 67 section and 67A of Information Technology Act ਜਿਹੜਾ ਹੈਗਾ 2000, ਉਹਦੀ ਇਨਫੋਰਮੇਸ਼ਨ ਦੀਆਂ ਜਿਹੜੀਆਂ ਧਾਰਾਵਾਂ ਨੇ ਵੀਡੀਓ ਵਾਇਰਲ ਕਰਨ ਸੰਬੰਧੀ ਅਸੀਂ ਜਿਹੜੀਆਂ ਇਨਵੋਕ ਕੀਤੀਆਂ। ਐਂਡ ਜਿਹੜੀ ਹੈਗੀ ਆ ਰੇਪ ਦੀਆਂ ਜਿਹੜੀਆਂ 65 ਕਲੌਜ਼ 2 ਜਿਹੜੀ BNS ਦੀ ਹੈਗੀ ਹੈ, 351 ਦੀ ਹੈਗੀ ਆ, 64 ਕਲੌਜ਼ 2 ਦੀ ਜਿਹੜੀ ਹੈਗੀ ਆ ਆਫ BNS, ਜਿਹੜੀਆਂ ਨੇ ਇਹ ਧਾਰਾਂ ਜਿਹੜੀਆਂ ਇਹਦੇ ਵਿੱਚ ਇਨਵੋਕ ਹੋਈਆਂ।
ਇੱਕ
ਸਰ, ਨੈਕਸਟ ਪ੍ਰੋਸੀਜਰ ਕੀ ਹੈ? ਲੜਕੀ ਅਰੈਸਟ ਕਰ ਲਈ ਗਈ ਹੈਗੀ ਹੈ ਜਾਂ ਫਿਰ?
ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਘਰਾਂ ਦੇ ਉੱਪਰ ਜਿਹੜੀਆਂ ਪੁਲਿਸ ਟੀਮਸ ਵੱਲੋਂ ਜਿਹੜੀਆਂ ਰੇਡ ਕੀਤੀ ਜਾ ਰਹੀ ਹੈ, ਉਹਨਾਂ ਦੇ ਲੁੱਕਆਊਟ ਸਰਕੂਲਰ ਜਿਹੜੇ ਹੈਗੇ ਨੇ ਜਾਰੀ ਕਰ ਦਿੱਤੇ ਗਏ।
ਪੁਰਾਣਾ
ਨਹੀਂ, ਫੈਮਿਲੀ ਨਹੀਂ, ਪਰਿਵਾਰ ਜਿਹੜਾ ਪਰਿਵਾਰ ਦੇ ਵਿੱਚ ਜਿਹੜੇ ਜਿਹੜੇ ਦੋਸ਼ੀ ਹੈਗੇ ਨੇ, ਜਿਨ੍ਹਾਂ ਦੇ ਖਿਲਾਫ ਬਣਦੀ ਕਾਰਵਾਈ ਹੈ, ਉਹ ਘਰਾਂ ਦੇ ਵਿੱਚ ਹਾਲੇ ਨਹੀਂ ਮਿਲੇ। ਬਟ ਉਹ ਜਿਹੜੀਆਂ ਪੁਲਿਸ ਪਾਰਟੀਆਂ ਅਸੀਂ ਲਾ ਕੇ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਜਿਹੜਾ ਹੈਗਾ ਵੱਖ ਵੱਖ ਟੀਮਾਂ ਭੇਜੀਆਂ।
ਸਰ, ਇੱਕ ਲਾਸਟ ਇੰਪੋਰਟੈਂਟ ਕੁਐਸਚਨ ਹੈ, ਬੀਇੰਗ ਫੀਮੇਲ ਆਫੀਸਰ ਇਸ ਮਾਮਲੇ ਤੇ ਸਾਰਾ ਤਹਿਕੀਕਾਤ ਕਰ ਰਹੇ ਹੋ, ਇਹਨਾਂ ਦੇ ਪਿੱਛੇ ਦਾ ਇੱਕ ਮੋਟਿਵ ਕੀ ਲੱਗਦਾ ਹੈ ਤੁਸੀਂ? ਇੱਕ ਮੈਸੇਜ ਕੀ ਹੈ ਕਿ ਇਹ ਜਿਸ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ? ਲਾਸਟ ਟਾਈਮ ਵੀ ਜਲੰਧਰ ਦੇ ਵਿੱਚ ਇੱਕ ਵੀਡੀਓ ਆਈ ਸੀ, ਓਵਰਆਲ ਪੁਲਿਸਿੰਗ ਇਹਨੂੰ ਕਿੱਦਾਂ ਦੇਖਦੀ ਪਈ ਹੈ ਸਾਰੇ?
ਦੇਖੋ, ਜਿਹੜੀ ਵੀਡੀਓ ਵਾਇਰਲ ਹੋਈ ਹੈ ਜਾਂ ਕਿਸ ਤਰੀਕੇ ਹੋਈ ਹੈ, ਜਾਂ ਇਹ ਇਨਫੋਰਮੇਸ਼ਨ ਉਦੋਂ ਹੀ ਕਿਉਂ ਆਈ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਕਿਉਂ ਜਿਹੜੀ ਹੈਗੀ ਆ ਸ਼ੇਅਰ ਸਾਡੇ ਨਾਲ ਇਨਫੋਰਮੇਸ਼ਨ ਕੀਤੀ ਗਈ, ਇਹ ਸਾਰਾ ਜਿਹੜਾ ਮੈਟਰ ਡੂੰਘਾਈ ਨਾਲ ਦੇਖਣ ਦਾ ਬਣਦਾ। ਬਟ ਜਿਹੜੇ ਇਹ ਕਿ ਸਾਡੀ ਆਮ ਜਨਤਾ ਨੂੰ ਜਾਂ ਆਮ ਯੂਥ ਨੂੰ ਇਹੀ ਅਪੀਲ ਹੈ ਕਿ ਤੁਹਾਡਾ ਅਗਰ ਕਿਸੇ ਨਾਲ ਕੋਈ ਕਿਸੇ ਤਰੀਕੇ ਦਾ ਵੀ ਆਪਣਾ ਕਿਸੇ ਦਾ ਕੋਈ ਰਿਸ਼ਤਾ ਹੁੰਦਾ, ਤਾਂ ਉਹਨਾਂ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਇਸ ਤਰੀਕੇ ਨਾਲ ਨਾ ਕੀਤਾ ਜਾਵੇ, ਕਿਉਂਕਿ ਇੱਕ ਕਾਨੂੰਨੀ ਅਪਰਾਧ ਹੈ। ਇਹਦੇ ਨਾਲ ਜਿਹੜੀ ਹੈਗੀ ਆ ਜਿਸ ਜਿਸ ਨੇ ਵੀ ਕੋਈ ਇਸ ਨੂੰ ਅੱਗੇ ਸ਼ੇਅਰ ਕਰੇਗਾ ਜਾਂ ਜਿਸ ਦੇ ਮੋਬਾਈਲ ਦੇ ਵਿੱਚ ਵੀ ਇਹ ਵਾਲਾ ਕੰਟੈਂਟ ਪਾਇਆ ਗਿਆ, ਐਂਡ ਕਿਉਂਕਿ ਸਾਡੇ ਕੋਲ ਅੱਜ ਕੱਲ੍ਹ ਟੈਕਨੀਕਲ ਸਾਡੇ ਕੋਲ ਬਹੁਤ ਸਾਰੇ ਸੌਫਟਵੇਅਰ ਨੇ ਕਿ ਸਾਰਿਆਂ ਦਾ ਪਤਾ ਲੱਗ ਜਾਂਦਾ ਹੈ ਕਿ ਕਿੱਥੇ ਕਿੱਥੇ ਤੱਕ ਜਿਹੜੀ ਹੈਗੀ ਵੀਡੀਓ ਗਈ ਹੈ।
ਇਹ ਟਰੈਕੇਬਲ ਹੈ।
ਤਾਂ ਜਿਸ ਦੇ ਕੋਲੇ ਵੀ, ਜਿਸ ਨੇ ਅੱਗੇ ਸ਼ੇਅਰ ਕੀਤੀ ਹੋਈ, ਉਹਦੇ ਖਿਲਾਫ ਵੀ ਐਕਸ਼ਨ ਹੋਣਾ, ਐਂਡ ਜੇ ਜ਼ਰੂਰਤ ਪਈ ਤਾਂ ਅਸੀਂ ਇੱਕ ਨਵਾਂ ਪਰਚਾ ਵੀ ਇਹਦੇ ਵਿੱਚ ਦਰਜ ਕਰਾਂਗੇ ਤੇ ਜਿਹੜਾ ਜਿਹੜਾ ਕੋਈ ਅੱਗੇ ਵਾਇਰਲ ਕਰ ਰਿਹਾ ਵੀਡੀਓ, ਉਹਨਾਂ ਦਾ ਉਸ ਰੈਲੇਵੈਂਟ ਜਿਹੜੀਆਂ ਸੈਕਸ਼ਨਸ ਨੇ, ਉਹਨਾਂ ਦੇ ਤਹਿਤ ਅਸੀਂ ਜਿਹੜੀ ਬਣਦੀ ਕਾਰਵਾਈ ਉਹਨਾਂ ਦੇ ਤਹਿਤ ਵੀ ਕਰਾਂਗੇ। ਇਸ ਕਰਕੇ ਮੇਰੀ ਸਾਰੇ ਜਿਹੜੇ ਹੈਗੇ ਨੇ ਸਮਾਜ ਦੇ ਜਿਹੜੇ ਸਾਰੇ ਯੂਥ ਨੂੰ, ਹੋਰ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਇਹ ਇੱਕ ਪਾਰਟਿਕੂਲਰ ਇਸ ਵਾਲੀ ਵੀਡੀਓ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਸ ਤਰ੍ਹਾਂ ਦਾ ਕੋਈ ਕੰਟੈਂਟ ਹੈ, ਉਹਨੂੰ ਆਪਣੇ ਤੁਹਾਡੇ ਫੋਨ ਦੇ ਵਿੱਚ ਰੱਖਣਾ ਵੀ ਅਪਰਾਧ ਹੈ ਐਂਡ ਉਹਨੂੰ ਅੱਗੇ ਟਰਾਂਸਮਿਟ ਕਰਨਾ ਵੀ ਅਪਰਾਧ ਹੈ। ਅਗਰ ਕਿਸੇ ਦੇ ਫੋਨ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਇਸ ਤਰ੍ਹਾਂ ਦਾ ਕੰਟੈਂਟ ਪਾਇਆ ਜਾਂਦਾ, ਤਾਂ ਉਹਦੇ ਖਿਲਾਫ ਜਿਹੜੀ ਹੈਗੀ ਹੈ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਹੈ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
Thank you sir.
ਧੰਨਵਾਦ।